ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera Di channel ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ ਜੀ। ਅੱਜ ਦਾ ਵਿਸ਼ਾ ਪੂਰਾ ਜ਼ਰੂਰ ਸੁਣਨਾ, ਕਿਉਂਕਿ ਕਮੈਂਟਾਂ 'ਚ ਵੀ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੇਗਾ, ਕਮੈਂਟਾਂ ਵੀ ਦੱਸਾਂਗੇ। ਸੋ ਵਿਸ਼ਾ ਜੋ ਹੈ ਅੱਜ ਦਾ, ਸੋ ਉਸ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿ ਮਹਿਫਲ ਮਸਤਾਂ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਉਸ 'ਤੇ ਵੀ ਆਪਾਂ ਵੀਡੀਓ ਪਾਉਂਦੇ ਹੀ ਰਹਿਣਾ ਆ। ਕਾਫੀ ਦਿਨਾਂ ਤੋਂ ਵੈਸੇ ਨਹੀਂ ਵੀਡੀਓ ਪਾ ਹੋਈ, ਸੋ ਦੋ ਵੀਡੀਓ ਬਣਾਉਣੀਆਂ ਥੋੜ੍ਹੀਆਂ ਮੁਸ਼ਕਲ ਹੋ ਜਾਂਦੀਆਂ ਹੈ ਜੀ, ਇਸ ਲਈ ਸੋ ਉਸ 'ਤੇ ਇੱਕ ਦਿਨ ਛੱਡ ਕੇ ਵੀਡੀਓ ਪਾਇਆ ਕਰਾਂਗੇ, ਪਰ ਇਸ 'ਤੇ ਰੈਗੂਲਰ ਹੀ ਰਵਾਂਗੇ। ਕਈ ਵਾਰ ਟਾਈਮ ਨਾ ਹੋਣ ਦੇ ਕਾਰਨ ਵੀਡੀਓ ਸ਼ਾਇਦ ਨਾ ਪਾ ਸਕੀਏ। ਸੋ ਅੱਜ ਦਾ ਜੋ ਵਿਸ਼ਾ ਹੈ ਜੀ, ਉਹ ਹੈ ਕਿ ਮੇਨ ਗੇਟ 'ਤੇ ਇਹ ਕੁਝ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਕੁਝ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕਿ ਸਾਨੂੰ ਖਾਸ ਕਰਕੇ ਨਹੀਂ ਰੱਖਣੀਆਂ ਚਾਹੀਦੀਆਂ, ਜਿਹਦੇ ਕਰਕੇ ਉਹ ਮਾਲਕ ਦਾ ਪਹਿਰਾ ਫਿਰਕਾ ਘਰ ਵਿੱਚ ਨਹੀਂ ਆਉਂਦਾ ਜੀ। ਸੋ ਇਹ ਗਲਤੀ ਕਦੇ ਨਾ ਕਰੋ। ਸੋ ਆਪਾਂ ਸਾਂਝੀਆਂ ਇਹ ਗੱਲਾਂ ਬਾਅਦ ਵਿੱਚ ਕਰਾਂਗੇ ਜੀ। ਪਹਿਲਾਂ ਇੱਥੇ ਕੁਝ ਕਮੈਂਟ ਦੱਸ ਦਿੰਦੇ ਹਾਂ, ਸੋ ਉਸ ਤੋਂ ਬਾਅਦ ਮੇਨ ਵਿਸ਼ੇ ਵੱਲ ਚੱਲਾਂਗੇ ਜੀ। ਵੀਡੀਓ ਪੂਰੀ ਸੁਣਿਆ ਕਰੋ, ਕਿਉਂਕਿ ਪੂਰੀ ਵੀਡੀਓ ਸੁਣੋਗੇ ਤਾਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਅਤੇ ਕਾਫੀ ਗੱਲਾਂ ਦੀ ਨੌਲੇਜ ਹੋ ਜਾਂਦੀ, ਕਿਉਂਕਿ ਵੀਡੀਓ ਦੇ ਵਿੱਚ ਕੋਈ ਆਪਾਂ ਫਾਲਤੂ ਗੱਲ ਨਹੀਂ ਕਰਦੇ। ਸੋ ਜੋ ਗੱਲ ਦਾ ਮਤਲਬ ਹੈ, ਸੋ ਉਹੀ ਗੱਲ ਆਪਾਂ ਸਾਂਝੀ ਤੁਹਾਡੇ ਨਾਲ ਕਰਨੀ ਹੁੰਦੀ ਹੈ ਜੀ, ਇਸ ਲਈ ਚੰਗੀ ਤਰ੍ਹਾਂ ਨਾਲ ਪੂਰੀ ਵੀਡੀਓ ਜ਼ਰੂਰ ਸੁਣਿਆ ਕਰੋ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਲਿਖਣਾ ਤੇ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ।
ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹਨਾਂ ਨੇ ਲਿਖਿਆ ਹੈ ਕਿ ਦੀਦੀ ਜੀ ਠੋਕਰਾਂ ਬਹੁਤ ਖਾ ਲਈਆਂ ਪਰ ਪੂਰਾ ਗੁਰੂ ਨਹੀਂ ਮਿਲਿਆ। ਸੋ ਜੇਕਰ ਪੂਰੇ ਗੁਰੂ ਦੀ ਭਾਲ ਵਿੱਚੋਂ ਤਾਂ ਇੱਕ ਹੀ ਕਰਮ ਕਰੋ, ਹਰ ਰੋਜ਼ ਪੀਰਾਂ ਫਕੀਰਾਂ ਅੱਗੇ ਅਰਜ਼ ਕਰਿਆ ਕਰੋ ਕਿ ਮਾਲਕ ਜੀ ਤੁਸੀਂ ਰਸਤਾ ਦਿਖਾਓ, ਤੁਸੀਂ ਹੀ ਰਸਤਾ ਦਿਖਾ ਸਕਦੇ, ਤੁਹਾਡਾ ਦੱਸਿਆ ਰਸਤਾ ਸਹੀ ਹੋਵੇਗਾ ਸਾਡੇ ਲਈ। ਜਦੋਂ ਹਰ ਰੋਜ਼ ਤੁਸੀਂ ਬੇਨਤੀ ਕਰੋਗੇ ਤਾਂ ਉਹ ਬੇਨਤੀ ਜ਼ਰੂਰ ਸੁਣੀ ਜਾਂਦੀ ਆ, ਕਿਉਂਕਿ ਮਨ ਵਿੱਚ ਜਿਸ ਗੱਲ ਦੀ ਤੜਫ ਹੈ, ਜਿਸ ਚੀਜ਼ ਦੀ ਸਾਨੂੰ ਭੁੱਖ ਹੁੰਦੀ ਹੈ, ਉਹ ਚੀਜ਼ ਮਾਲਕ ਦਿੰਦਾ ਜ਼ਰੂਰ ਹੈ, ਚਾਹੇ ਜਲਦੀ ਦੇ ਦੇਵੇ ਚਾਹੇ ਥੋੜ੍ਹਾ ਲੇਟ ਮਿਲੇ, ਮਿਲਦੀ ਜ਼ਰੂਰ ਹੈ ਜੀ। ਸੇਵਾ ਕੀਤੀ ਕਦੇ ਵਿਅਰਥ ਨਹੀਂ ਜਾਂਦੀ, ਅਰਦਾਸਾਂ ਕਦੇ ਵਿਅਰਥ ਨਹੀਂ ਜਾਂਦੀਆਂ ਜੀ। ਸੋ ਬਾਕੀ ਇੱਥੇ ਇੱਕ ਹੋਰ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ ਅੱਖ ਮੇਰੀ ਖੱਬੀ ਫਰਕਦੀ ਆ, ਪਰ ਕਹਿੰਦੇ ਕਿ ਜਦੋਂ ਵੀ ਮੇਰੀ ਅੱਖ ਫਰਕਦੀ ਹੈ ਤਾਂ ਮੇਰੇ ਨਾਲ ਬੁਰਾ ਹੀ ਹੁੰਦਾ ਹੈ, ਇਹ ਸੱਚ ਹੈ। ਸੋ ਦੇਖੋ ਜੀ, ਜਦੋਂ ਅਸੀਂ ਜਿਹੜੀ ਚੀਜ਼ ਬਾਰੇ ਜ਼ਿਆਦਾ ਸੋਚਾਂਗੇ, ਉਹ ਚੀਜ਼ ਨੇ ਹੋ ਕੇ ਰਹਿਣਾ ਆ। ਸੋ ਹੁਣ ਜਿਸ ਤਰ੍ਹਾਂ ਲਾ ਲਓ ਕਿ ਅਸੀਂ ਮਾਲਕ ਦਾ ਨਾਮ ਲੈਂਦੇ, ਕਿਉਂ ਲੈਂਦੇ? ਆਪਣੇ ਬਚਾਅ ਲਈ ਲੈਂਦੇ ਆ।
ਤੇ ਹੁਣ
ਹੁਣ ਜਿਹਦਾ ਤੁਸੀਂ ਨਾਮ ਲੈ ਰਹੇ ਹੋ, ਨਾਮ ਸਿਮਰ ਰਹੇ ਹੋ, ਇੱਕ ਉਦਾਹਰਨ ਦੇਣ ਲੱਗੇ ਹਾਂ, ਸੋ ਉਹਦੇ ਬਾਰੇ ਸਿਰਫ ਆਪਾਂ ਸੁਣਿਆ ਆ ਦੂਸਰਿਆਂ ਤੋਂ ਕਿ ਮਾਲਕ ਦੀ ਸੇਵਾ ਕਰਨ ਨਾਲ ਦੁੱਖ ਦੂਰ ਹੁੰਦੇ ਆ, ਸੋ ਪਰਮਾਤਮਾ ਨੂੰ ਸਿਮਰਨਾ ਚਾਹੀਦਾ ਆ, ਜੋ ਜ਼ਿੰਦਗੀ 'ਚ ਚਾਹੀਦਾ ਹੈ ਉਹ ਸਾਨੂੰ ਮਿਲੇਗਾ। ਕਿੱਦਾਂ ਮਿਲੇਗਾ? ਸੇਵਾ ਕਰਨ ਦੇ ਨਾਲ, ਸਿਮਰਨ ਕਰਨ ਦੇ ਨਾਲ। ਅਤੇ ਹੁਣ ਅਸੀਂ ਉਹ ਕਰਮ ਕਰਦੇ ਵੀ ਹਾਂ, ਹਾਲਾਂਕਿ ਉਹ ਮਾਲਕ ਨੂੰ ਦੇਖਿਆ ਨਹੀਂ ਹੈ, ਉਹਦੇ ਬਾਰੇ ਸਾਨੂੰ ਜਾਣਕਾਰੀ ਨਹੀਂ, ਪਰ ਦੇਖੋ ਦੇਖ ਅਸੀਂ ਉਹ ਕਰਮ ਕਰਨੇ ਸ਼ੁਰੂ ਕਰ ਦਿੰਦੇ ਹਾਂ ਕਿ ਇਹਦੇ 'ਚੋਂ ਕੁਛ ਨਾ ਕੁਛ ਮਿਲਦਾ ਹੀ ਆ। ਆਪਣੇ ਲਾਭ ਲਈ ਚਾਹੇ ਕਰਦੇ ਹਾਂ, ਪਰ ਅਸੀਂ ਉਹ ਪਰਮਾਤਮਾ ਨੂੰ ਮੰਨਦੇ ਜਿਹਨੂੰ ਕਦੇ ਦੇਖਿਆ ਨਹੀਂ, ਜਿਹਦੀ ਕਦੇ ਆਵਾਜ਼ ਨਹੀਂ ਸੁਣੀ। ਅਤੇ ਹੁਣ ਉਹਨੂੰ ਸਿਮਰਦੇ ਹਾਂ, ਸਿਮਰਦੇ ਜਾਂਦੇ, ਸੇਵਾ ਕਰਦੇ ਜਾਂਦੇ ਅਤੇ ਉਹ ਸੇਵਾ ਦਾ ਫਲ ਮਿਲਦਾ ਵੀ ਆ। ਸੋ ਉਹਦੇ ਦਰਸ਼ਨ ਦੀਦਾਰ ਵੀ ਹੋ ਜਾਂਦੇ ਆ। ਸੋ ਜਿਹਦੇ ਬਾਰੇ ਪਤਾ ਹੀ ਕੁਛ ਨਹੀਂ ਵੀ ਉਹ ਕੀ ਚੀਜ਼ ਆ, ਕਿੱਥੇ ਰਹਿੰਦੇ ਨੇ, ਕਿਵੇਂ ਦੀ ਸੂਰਤ ਹੈ, ਕਿਵੇਂ ਦੇ ਨੇ, ਸੋ ਬਿਨਾਂ ਇਹ ਸਭ ਕੁਛ ਜਾਣੇ ਅਸੀਂ ਫਿਰ ਵੀ ਸੇਵਾ ਕਰਨੀ ਸ਼ੁਰੂ ਕਰਦੇ ਹਾਂ, ਤਾਂ ਫਿਰ ਉਹ ਸਭ ਕੁਛ ਮਿਲਦਾ ਵੀ ਆ। ਨਾਮ ਸਿਮਰਨ ਦੇ ਨਾਲ ਜਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਹੁੰਦੀ ਹੈ, ਉਹ ਚੀਜ਼ ਮਿਲਦੀ ਆ। ਜਾਣੀ ਕਿ ਨਾਮ ਜਪਣ ਨਾਲ, ਵਾਰ ਵਾਰ ਮਨ ਵਿੱਚ ਧਿਆਉਣ ਦੇ ਨਾਲ, ਵਾਰ ਵਾਰ ਮਾਲਕ ਬਾਰੇ ਸੋਚਣ ਨਾਲ, ਸੋ ਉਹ ਮਾਲਕ ਸਾਡੀ ਪੁਕਾਰ ਨੂੰ ਸੁਣਦਾ ਹੈ ਅਤੇ ਸਾਡੀ ਹੈਲਪ ਵੀ ਕਰਦਾ ਆ। ਸੋ ਇਸੇ ਤਰ੍ਹਾਂ ਹੈ ਦੁੱਖ। ਸੋ ਜੇਕਰ ਦੁੱਖ ਵੱਲ ਧਿਆਨ ਜ਼ਿਆਦਾ ਜਾਓਗੇ, ਦੁੱਖ ਨੂੰ ਸਿਮਰੋਗੇ ਜ਼ਿਆਦਾ, ਤਾਂ ਉੱਥੇ ਦੁੱਖ ਨੇ ਹੀ ਆਉਣਾ ਆ, ਫਿਰ ਚੰਗਿਆਈ ਨਹੀਂ ਆ ਸਕਦੀ, ਕਿਉਂਕਿ ਪਹਿਲਾਂ ਹੀ ਸਾਡੇ ਅੰਦਰ ਜੋ ਕਾਲ ਹੈ ਉਹ ਸਾਨੂੰ ਮਾੜੇ ਪਾਸੇ ਨੂੰ ਸੋਚਣ ਲਈ ਮਜਬੂਰ ਕਰ ਦਿੰਦਾ ਹੈ। ਉਹਦੀ ਪੂਰੀ ਕੋਸ਼ਿਸ਼ ਆ ਕਿ ਇਹ ਚੰਗੇ ਪਾਸੇ ਇਨਸਾਨ ਚੱਲ ਨਾ ਸਕੇ, ਸੋ ਮੇਰੇ ਘੇਰੇ 'ਚ ਰਹੇ। ਇਨਸਾਨ ਇਹ ਸੋਚੇ ਕਿ ਜੋ ਮੈਂ ਸੋਚਦਾ ਉਹ ਮਾੜਾ ਮੇਰੇ ਨਾਲ ਹੁੰਦਾ ਹੀ ਹੁੰਦਾ ਆ।
ਤਾਂ ਹੁਣ ਜਦੋਂ ਵੀ ਉਹ ਇਨਸਾਨ ਨੂੰ ਦੁੱਖ ਆਵੇਗਾ
ਤੇ ਉਹ ਦੁੱਖ ਬਾਰੇ ਜ਼ਿਆਦਾ ਸੋਚੇਗਾ, ਉੱਧਰ ਨੂੰ ਜ਼ਿਆਦਾ ਧਿਆਨ ਰੱਖੇਗਾ। ਸੋ ਜਿਹੜੀ ਚੀਜ਼ ਨੂੰ ਤੁਸੀਂ ਸਿਮਰੋਗੇ, ਉਹ ਚੀਜ਼ ਨੇ ਤੁਹਾਡੇ ਨਾਲ ਹੋ ਕੇ ਰਹਿਣਾ ਹੈ। ਜੇਕਰ ਅੰਦਰ ਕਾਲ ਬੈਠਾ ਹੋਇਆ ਆ, ਆਪਾਂ ਕਾਲ ਦੇ ਨਾਲ ਰਲ ਰਹੇ ਹਾਂ, ਉਹਦਾ ਸਾਥ ਦੇ ਰਹੇ ਹਾਂ, ਅਤੇ ਉਹ ਸਭ ਕੁਛ ਹੋ ਕੇ ਰਹਿਣਾ ਆ ਜੋ ਤੁਹਾਡੇ ਮਨ ਵਿੱਚ ਵਿਕਾਰਾਂ ਆ ਰਹੀਆਂ ਆ, ਜਿਹਦੇ ਵੱਲ ਜ਼ਿਆਦਾ ਧਿਆਨ ਤੁਸੀਂ ਲਗਾਈ ਜਾ ਰਹੇ ਹੋ। ਕਿਉਂਕਿ ਦੋ ਪਾਵਰਾਂ ਨੇ, ਇੱਕ ਮਾੜੀ ਪਾਵਰ ਅੰਦਰ ਬੈਠੀ ਹੋਈ ਆ ਅਤੇ ਇੱਕ ਹੈ ਚੰਗੀ। ਜੇਕਰ ਤੁਸੀਂ ਮਾੜੀ ਨੂੰ ਸਿਮਰੋਗੇ ਤਾਂ ਉਹਨੇ ਆਪਣਾ ਜਲਵਾ ਦਿਖਾਉਣਾ ਆ, ਜੇਕਰ ਚੰਗੀ ਚੀਜ਼ ਨੂੰ ਫੜ ਲਓਗੇ, ਚੰਗੀ ਚੀਜ਼ ਨੂੰ ਸਿਮਰਨ ਲੱਗ ਪਓਗੇ, ਤਾਂ ਉਹਨੇ ਤੁਹਾਡੇ ਨਾਲ ਚੰਗਾ ਕਰਨਾ ਸ਼ੁਰੂ ਕਰ ਦੇਣਾ। ਸੋ ਇੰਨਾ ਹੀ ਫਰਕ ਹੈ। ਸੋ ਇਸ ਲਈ ਕਹੀਦਾ ਕਿ ਆਪਣੀ ਸੋਚ ਨੂੰ ਚੰਗਾ ਕਰ ਲਓ, ਚੰਗਾ ਸੋਚਣਾ ਸ਼ੁਰੂ ਕਰ ਦਿਓ ਅਤੇ ਸਭ ਕੁਛ ਚੰਗਾ ਹੋਣ ਲੱਗ ਪੈਂਦਾ। ਸੋ ਜੇਕਰ ਮਨ ਵਿੱਚ ਵਹਿਮ ਰੱਖੋਗੇ, ਵਹਿਮ ਦਾ ਕੋਈ ਇਲਾਜ ਨਹੀਂ ਹੈ, ਅਤੇ ਉੱਥੇ ਵਹਿਮ ਨੇ ਹੀ ਘਰ ਬਣਾ ਲੈਣਾ ਹੈ, ਉੱਥੇ ਫਿਰ ਮਾੜਾ ਹੋ ਕੇ ਰਹਿਣਾ ਆ। ਸੋ ਇਸ ਲਈ ਕਹੀਦਾ ਕਿ ਚੰਗਾ ਸੋਚੋ ਆਪਣੇ ਲਈ, ਜਿੰਨਾ ਹੋ ਸਕਦਾ ਆਪਣੇ ਲਈ ਚੰਗਾ ਸੋਚਦੇ ਜਾਓ ਅਤੇ ਚੰਗਾ ਹੀ ਉਹ ਮਾਲਕ ਨੇ ਕਰ ਦੇਣਾ ਆ, ਕਿਉਂਕਿ ਚੰਗਾ ਕਰਨ ਲਈ ਉਹ ਮਾਲਕ ਨੇ ਉੱਠਣਾ ਹੈ, ਤੁਹਾਡਾ ਸਾਥ ਦੇਣਾ ਆ, ਅਤੇ ਮਾੜਾ ਕਰਨ ਲਈ ਉਹ ਮਾੜੀ ਤਾਕਤ ਨੇ ਉੱਠਣਾ ਹੈ। ਸੋ ਮਾੜੀ ਚੀਜ਼ ਦਾ ਸਾਥ ਨਹੀਂ ਦੇਣਾ, ਆਪਣੇ ਵੱਲੋਂ ਕੋਸ਼ਿਸ਼ ਕਰਨੀ। ਜੇਕਰ ਦੁੱਖ ਲੱਗਦਾ ਵੀ ਹੈ ਕਿ ਪਰੇਸ਼ਾਨੀ ਆ ਗਈ ਆ, ਉਸ ਸਮੇਂ ਵੀ ਚੰਗੇ ਪਾਸੇ ਧਿਆਨ ਦੇਣਾ ਸ਼ੁਰੂ ਕਰ ਦਿਓ ਅਤੇ ਉਹ ਮਾੜੀਆਂ ਵਿਕਾਰਾਂ ਨੂੰ ਫਿਰ ਮਾਲਕ ਪਰਾਂ ਕਰ ਦਿੰਦਾ ਹੈ, ਆਪ ਮੂਹਰੇ ਆ ਜਾਂਦਾ ਹੈ। ਸਿਰਫ ਫਰਕ ਇੰਨਾ ਆ ਕਿ ਅਸੀਂ ਆਪਣੀ ਸੋਚ ਨੂੰ ਸਹੀ ਨਹੀਂ ਕਰਦੇ। ਸੋਚ ਸਹੀ ਕਰ ਲਈ ਅਤੇ ਸਭ ਕੁਝ ਸਹੀ ਹੋ ਜਾਂਦਾ ਆ। ਮਨ ਨੂੰ ਟਿਕਾ ਲਿਆ ਅਤੇ ਸਭ ਕੁਛ ਜ਼ਿੰਦਗੀ 'ਚ ਮਿਲ ਜਾਂਦਾ ਹੈ। ਬਾਕੀ ਇੱਥੇ ਗੱਲ ਕਰੀਏ ਮੁਸ਼ਕਲਾਂ ਦੀ, ਮੁਸ਼ਕਲਾਂ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦੀਆਂ ਹੈ ਜੀ। ਜੇਕਰ ਮੁਸ਼ਕਲਾਂ ਨਾ ਆਉਣ ਤਾਂ ਫਿਰ ਪਰਮਾਤਮਾ ਨੂੰ ਕੋਈ ਸਿਮਰੇਗਾ ਨਹੀਂ, ਕਿਉਂਕਿ ਪਰਮਾਤਮਾ ਨੂੰ ਸਿਰਫ ਦੁੱਖ ਵਿੱਚ ਤਾਂ ਗਰੀਬੀ ਵਿੱਚ ਪਾਇਆ ਜਾ ਸਕਦਾ। ਜੇਕਰ ਕਹੀਏ ਸੁੱਖਾਂ ਵਿੱਚ ਅਸੀਂ ਉਹ ਪਰਮਾਤਮਾ ਨੂੰ ਸਿਮਰ ਲਈਏ ਤਾਂ ਸਿਮਰੇ ਹੀ ਨਹੀਂ ਹੁੰਦਾ। ਕੋਈ ਕਰਮਾਂ ਵਾਲੀ ਰੂਹ ਹੀ ਆ ਜਿਹੜੀ ਸੁੱਖ ਵਿੱਚ ਵੀ ਪਰਮਾਤਮਾ ਨੂੰ ਯਾਦ ਰੱਖਦੀ ਹੈ। ਬਹੁਤ ਵਿਰਲੀਆਂ ਰੂਹਾਂ ਹੁੰਦੀਆਂ ਨੇ ਜੀ ਐਸੀਆਂ। ਬਾਕੀ ਦੁੱਖ ਵਿੱਚ ਹਰ ਕੋਈ ਉਹ ਮਾਲਕ ਨੂੰ ਯਾਦ ਕਰਦਾ ਹੈ ਜੀ। ਸੋ ਇਸ ਲਈ ਕਹੀਦਾ ਕਿ ਆਪਣੇ ਮਾਲਕ ਨੂੰ ਹਮੇਸ਼ਾ ਯਾਦ ਕਰਦੇ ਜਾਓ ਅਤੇ ਉਹ ਮਾਲਕ ਵੀ ਫਿਰ ਸਾਥ ਦੇਣਾ ਸ਼ੁਰੂ ਕਰ ਦਿੰਦਾ ਹੈ ਜੀ। ਸੋ ਵਹਿਮਾਂ ਦੇ ਵਿੱਚੋਂ ਨਿਕਲ ਕੇ ਚੰਗੇ ਪਾਸੇ ਨੂੰ ਮਨ ਲਗਾਉਂਗੇ ਅਤੇ ਚੰਗਾ ਹੀ ਚੰਗਾ ਉਹ ਮਾਲਕ ਨੇ ਕਰ ਦੇਣਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਜੋ ਤੁਸੀਂ ਕਰਮ ਦੱਸੇ ਸੀ ਲੋਹੜੀ 'ਤੇ, ਸੋ ਕਹਿੰਦੇ ਇਹਨਾਂ ਤਿੰਨਾਂ ਕਰਮਾਂ 'ਚੋਂ ਅਸੀਂ ਇੱਕ ਕਰਮ ਨਹੀਂ ਕਰ ਪਾਏ, ਇੱਕ ਕਰਮ ਛੁੱਟ ਗਿਆ ਸਾਗ ਵਾਲਾ। ਸੋ ਕੋਈ ਗੱਲ ਨਹੀਂ ਜੀ, ਬਾਕੀ ਇੰਨਾ ਤਾਂ ਹੈ ਕਿ ਤੁਸੀਂ ਵੀਡੀਓ ਸੁਣ ਕੇ ਅਮਲ ਕਰਦੇ ਹੋ, ਕੋਸ਼ਿਸ਼ ਕਰਦੇ ਹੋ, ਜਿੰਨਾ ਹੋ ਸਕਦਾ ਉਨਾ ਹੀ ਕਰਮ ਕਰੋ, ਪਰ ਕਰਿਆ ਚੰਗੇ ਕਰਮ ਜ਼ਰੂਰ ਕਰੋ ਜੀ। ਸੋ ਬਾਕੀ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਸੁਣਨ ਤੋਂ ਬਾਅਦ ਅਮਲ ਜ਼ਰੂਰ ਕਰਦੇ ਹੋ ਅਤੇ ਅਮਲ ਕਰਕੇ ਕੁਝ ਨਾ ਕੁਝ ਕਰਮ ਵੀ ਕਰਦੇ ਹੋ। ਸੋ ਇਸੇ ਤਰ੍ਹਾਂ ਇਹ ਜੋ ਅੱਜ ਤੁਸੀਂ ਕਰਮ ਕਰ ਰਹੇ ਹੋ, ਅਸੀਂ ਦੱਸ ਵੀ ਜੇਕਰ ਰਹੇ ਹਾਂ ਅਤੇ ਤੁਸੀਂ ਅਮਲ ਕਰਕੇ ਕਰਮ ਕਰਦੇ ਜਾ ਰਹੇ ਹੋ, ਇਹਦਾ ਲਾਭ ਤੁਹਾਨੂੰ ਹੀ ਮਿਲਣਾ ਆ। ਸੋ ਤੁਸੀਂ ਕਰਮ ਕਰੋਗੇ, ਤੁਸੀਂ ਮਿਹਨਤ ਕਰੋਗੇ, ਮਿਹਨਤ ਦਾ ਫਲ ਤਾਂ ਹੁਣ ਉਹਨੂੰ ਹੀ ਮਿਲਣਾ ਜਿਹਨੇ ਮਿਹਨਤ ਕੀਤੀ। ਜਿਵੇਂ ਅਸੀਂ ਕੰਮ ਕਾਰ ਕਰਦੇ ਹਾਂ ਅਤੇ ਕਮਾਈ ਕਰਦੇ ਹਾਂ, ਪੈਸਾ ਕਮਾਉਣ ਲਈ ਕੰਮ ਕਰਦੇ ਹਾਂ, ਅਤੇ ਹੁਣ ਜਿਹੜਾ ਕੰਮ ਕਰੇਗਾ ਉਹਨੂੰ ਹੀ ਪੈਸਾ ਮਿਲਦਾ। ਇਸੇ ਤਰ੍ਹਾਂ ਇਹ ਜੋ ਕਰਮ ਕਰ ਰਹੇ ਹੋ ਅੱਜ, ਇਹ ਕਿਤੇ ਨਾ ਕਿਤੇ ਤੁਹਾਡੇ ਕੰਮ ਹੀ ਆਉਣੇ ਆ। ਤੁਸੀਂ ਖੁਦ ਲਈ ਹੀ ਕਰ ਰਹੇ ਹੋ, ਆਪਣੇ ਲਈ ਕਰ ਰਹੇ ਹੋ। ਇਸ ਲਈ ਆਪਣੇ ਲਈ ਸਮਾਂ ਹਰ ਇੱਕ ਨੂੰ ਕੱਢਣਾ ਚਾਹੀਦਾ। ਆਪਣੇ ਲਈ ਸਮਾਂ ਕੱਢੋ, ਚੰਗੇ ਕਰਮ ਕਰੋ, ਇਹ ਤੁਹਾਡੇ ਨਾਲ ਰਹਿਣੇ ਨੇ। ਹੋਰ ਕੁਛ ਵੀ ਨਾਲ ਨਹੀਂ ਰਹਿੰਦਾ ਇਨਸਾਨ ਦੇ, ਸਿਰਫ ਇੱਕ ਚੰਗੇ ਕਰਮ ਅਤੇ ਨਾਮ ਦੀ ਕਮਾਈ ਹੀ ਸਾਥ ਦਿੰਦੀ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ। ਉਸ ਤੋਂ ਪਹਿਲਾਂ ਇੱਕ ਲਾਈਕ ਜ਼ਰੂਰ ਕਰ ਦਿਓ ਜੇਕਰ ਹਜੇ ਤੱਕ ਵੀਡੀਓ ਨੂੰ ਲਾਈਕ ਨਹੀਂ ਕੀਤਾ। ਸੋ ਅੱਜ ਦਾ ਵਿਸ਼ਾ ਹੈ ਕਿ ਮੇਨ ਗੇਟ 'ਤੇ ਹਮੇਸ਼ਾ ਹੀ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਆ ਕਿ ਕਦੇ ਵੀ ਭੁੱਲ ਕੇ ਤਿੰਨ ਚੀਜ਼ਾਂ ਮੇਨ ਗੇਟ ਵਿੱਚ ਨਹੀਂ ਰੱਖਣੀਆਂ। ਮੇਨ ਗੇਟ ਦੇ ਖੂੰਜੇ 'ਚ ਕਹਿ ਦਿੰਦੇ ਆ ਕਿ ਕਿ ਦਰਵਾਜ਼ੇ ਦੇ ਪਿਛਲੇ ਪਾਸੇ ਸ਼ਾਇਦ ਕੋਈ ਚੀਜ਼ ਰੱਖ ਦਈਏ ਅਤੇ ਇਹਦੇ ਨਾਲ ਕੋਈ ਨੁਕਸਾਨ ਨਹੀਂ, ਪਰ ਬਹੁਤ ਨੁਕਸਾਨ ਹੋ ਜਾਂਦੇ ਨੇ। ਸੋ ਜਿਨ੍ਹਾਂ ਦੇ ਘਰਾਂ ਵਿੱਚ ਦਰਬਾਰ ਹੈ, ਘਰਾਂ ਵਿੱਚ ਜੋਤ ਜਗਦੀ, ਚਿਰਾਗ ਜਗਦੇ, ਧੂਫ ਬੱਤੀ ਹੁੰਦਾ ਹੈ ਜੀ, ਖਾਸ ਕਰਕੇ ਉਹਨਾਂ ਨੂੰ ਤਾਂ ਧਿਆਨ ਰੱਖਣਾ ਪੈਂਦਾ, ਪਰ ਹਰ ਇੱਕ ਨੂੰ ਇੱਥੇ ਧਿਆਨ ਰੱਖਣ ਦੀ ਜ਼ਰੂਰਤ ਆ, ਕਿਉਂਕਿ ਜੇਕਰ ਇਹ ਸਭ ਕਰਮ ਵੀ ਨਹੀਂ ਘਰ 'ਚ ਕਰ ਰਹੇ ਹੋ, ਘਰ ਵਿੱਚ ਕੋਈ ਦਰਬਾਰ ਮੰਦਰ ਨਹੀਂ ਹੈ, ਫਿਰ ਵੀ ਜੋ ਘਰ 'ਚ ਰੂਹਾਂ ਰਹਿ ਰਹੀਆਂ ਆ, ਜਾਣੀ ਮੈਂਬਰ ਰਹਿੰਦੇ ਆ, ਪਤਾ ਨਹੀਂ ਪਰਮਾਤਮਾ ਕਿਹੜੇ ਰੰਗਾਂ ਵਿੱਚ ਰਾਜੀ ਹੈ, ਕਿਉਂਕਿ ਹਰ ਇੱਕ ਪਰਿਵਾਰ ਦੇ ਵਿੱਚੋਂ ਕੋਈ ਨਾ ਕੋਈ ਇਹੋ ਜਿਹਾ ਮੈਂਬਰ ਹੁੰਦਾ ਹੀ ਆ। ਸੋ ਪਰਮਾਤਮਾ ਇੱਕ ਮੈਂਬਰ ਐਸਾ ਜ਼ਰੂਰ ਹਰ ਇੱਕ ਦੇ ਘਰ ਵਿੱਚ ਭੇਜਦਾ ਜਿਹੜਾ ਰੱਬ ਨਾਲ ਜੁੜਦਾ ਹੈ, ਕਿਤੇ ਨਾ ਕਿਤੇ ਉਹਦੀਆਂ ਗੱਲਾਂ 'ਤੇ ਅਮਲ ਕਰਦਾ ਹੈ, ਸੋ ਨਾਮ ਸਿਮਰਦਾ ਹੈ, ਮਾਲਕ ਨੂੰ ਯਾਦ ਕਰਦਾ ਹੈ। ਪਰਮਾਤਮਾ ਕਿਤੇ ਬਾਹਰ ਨਹੀਂ ਹੈ, ਹਰ ਇੱਕ ਦੇ ਅੰਦਰ ਵਸਦਾ ਹੈ। ਸੋ ਇਸ ਲਈ ਇਹਨਾਂ ਗੱਲਾਂ ਦਾ ਧਿਆਨ ਹੀ ਰੱਖਿਆ ਕਰੋ। ਇਸ ਤਰ੍ਹਾਂ ਦੀਆਂ ਗਲਤੀਆਂ ਕਦੇ ਨਹੀਂ ਕਰਨੀਆਂ ਚਾਹੀਦੀਆਂ ਜੀ। ਸੋ ਪਹਿਲੀ ਜੋ ਗਲਤੀ ਹੈ ਕਿ ਕਈ ਕੀ ਕਰਦੇ ਨੇ ਕਿ ਮੇਨ ਗੇਟ ਦੇ ਮੁੱਖ ਵਿੱਚ ਕਚਰਾ ਰੱਖ ਦਿੰਦੇ ਨੇ, ਡਸਟਬਿਨ ਰੱਖ ਦਿੰਦੇ ਆ, ਜੋ ਵੀ ਖਾਸ ਕਰਕੇ ਇਹ ਚੀਜ਼ਾਂ ਨੂੰ ਦੂਰ ਹੀ ਮੇਨ ਗੇਟ ਤੋਂ ਰੱਖਣਾ ਚਾਹੀਦਾ, ਕਿਉਂ ਮੇਨ ਗੇਟ 'ਚ ਜ਼ਿਆਦਾ ਤੱਕ ਸਫਾਈ ਹੋਣੀ ਚਾਹੀਦੀ ਆ। ਸੋ ਹੁਣ ਆਪਾਂ ਇਸ ਦਾ ਸਭ ਜਾਣਦੇ ਹਾਂ ਕਿ ਸਵੇਰੇ ਉੱਠ ਕੇ ਮੇਨ ਗੇਟ ਵਿੱਚ ਪਾਣੀ ਵਧਾਉਣਾ ਹੈ, ਸੁੱਚਾ ਕਰਦੇ ਹਾਂ, ਅਤੇ ਉੱਥੇ ਹੀ ਨਾਲ ਇਹ ਗੱਲਾਂ ਦਾ ਵੀ ਧਿਆਨ ਰੱਖੋ ਕਿ ਕਚਰਾ ਕਦੇ ਵੀ ਨਹੀਂ ਮੁੱਖ ਦੇ ਨਾਲ ਲਾਉਣਾ ਜੀ। ਅਤੇ ਦੂਸਰੀ ਜੋ ਚੀਜ਼ ਹੈ ਕਿ ਕਦੇ ਝਾੜੂ ਵੀ ਮੁੱਖ ਦੇ ਨਾਲ ਨਹੀਂ ਰੱਖਣੇ, ਦਰਵਾਜ਼ੇ ਦੇ ਪਿਛਲੇ ਪਾਸੇ ਹੀ ਕਈ ਰੱਖ ਦਿੰਦੇ ਨੇ ਗੇਟ ਦੇ, ਪਰ ਇਹ ਸਭ ਗਲਤੀਆਂ ਜਿਹੜੀਆਂ ਅੱਜ ਤੱਕ ਜੇਕਰ ਕਰ ਰਹੇ ਸੀ, ਪਰ ਅੱਗੇ ਤੋਂ ਕਦੇ ਨਾ ਕਰੋ ਜੀ। ਅਤੇ ਤੀਸਰੀ ਚੀਜ਼ ਹੈ ਕਿ ਕਦੇ ਵੱਧ ਘੱਟ ਚੱਪਲਾਂ ਦੇ ਜੋੜੇ ਜਿਹੜੇ ਉਹ ਵੀ ਦਰਵਾਜ਼ੇ ਵਿੱਚ ਨਹੀਂ ਹੋਣੇ ਚਾਹੀਦੇ। ਕਿਉਂ ਨਹੀਂ ਹੋਣੇ ਚਾਹੀਦੇ ਜੀ? ਕਿਉਂਕਿ ਜੋ ਮੇਨ ਸਾਡਾ ਦਰਵਾਜ਼ਾ ਹੈ, ਅਸੀਂ ਸਵੇਰ ਨੂੰ ਸੁੱਚਾ ਕਰਦੇ, ਪਾਣੀ ਵਧਾਉਂਦੇ ਹਾਂ ਕਿ ਉਹ ਮਾਲਕ ਦਾ ਪਹਿਰਾ ਫਿਰਕਾ ਸਾਡੇ ਘਰ ਵਿੱਚ ਆਵੇ, ਦਰਵਾਜ਼ੇ ਖੋਲ੍ਹਦੇ ਨੇ, ਪਰ ਉਹਨਾਂ ਦੇ ਵਿੱਚ ਹੀ ਅਸੀਂ ਇਹ ਸਭ ਚੀਜ਼ਾਂ ਰੱਖ ਦਿੰਦੇ ਹਾਂ। ਸੋ ਇਹ ਸਭ ਤੋਂ ਵੱਡੀਆਂ ਗਲਤੀਆਂ ਹੁੰਦੀਆਂ ਹੈ, ਕਿਉਂਕਿ ਮਾਲਕ ਦਾ ਪਹਿਰਾ ਫਿਰਕਾ ਮੇਨ ਗੇਟ ਥਾਣੀ ਹੀ ਘਰ ਵਿੱਚ ਆਉਂਦਾ ਹੈ ਅਤੇ ਮੇਨ ਗੇਟ 'ਤੇ ਹੀ ਅਸੀਂ ਇਹ ਸਭ ਗਲਤੀਆਂ ਕਰਕੇ ਰੱਖਦੇ ਹਾਂ।
ਸੋ ਹਮੇਸ਼ਾ ਹੀ ਸੋਚੀ ਦੇ ਨਾਲ ਚੱਲੋ,
ਚੰਗੇ ਕਰਮ ਕਰੋ ਅਤੇ ਮਾਲਕ ਦੀ ਬੰਦਗੀ ਕਰੋ ਅਤੇ ਉਹ ਪਰਮਾਤਮਾ ਫਿਰ ਸੁੱਖਾਂ ਦੀਆਂ ਦਾਤਾਂ ਝੋਲੀ ਵਿੱਚ ਪਾ ਦਿੰਦਾ ਹੈ ਜੀ। ਸੋ ਬਾਕੀ ਇੱਥੇ ਬਹੁਤ ਧੰਨਵਾਦ ਕਰਦੇ ਹਾਂ ਕਿ ਬਹੁਤ ਰੂਹਾਂ ਇਸ ਚੈਨਲ 'ਤੇ ਵੀ ਸਾਡਾ ਸਾਥ ਦੇ ਰਹੀਆਂ ਆ ਅਤੇ ਇਸ ਚੈਨਲ ਨੂੰ ਸੁਣ ਰਹੇ ਆ। ਸੋ ਮਹਿਫਲ ਮਸਤਾਂ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਰੱਖੋ ਜੀ। ਸੋ ਹੁਣ ਆਪਾਂ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।